ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਚੱਪਣ ਕੱਦੂ ਦੀ ਸਬਜ਼ੀ। ਸਭ ਤੋਂ ਪਹਿਲਾਂ ਆਪਾਂ ਫਰਾਈ ਪੈਨ ਲਿਆ, ਫਿਰ ਉਸ ਤੋਂ ਬਾਅਦ ਉਹਦੇ ਵਿੱਚ ਪਾਵਾਂਗੇ ਤੇਲ। ਤੇਲ ਪਾਉਣ ਦੇ ਬਾਅਦ ਅੱਜ ਆਪਾਂ ਇਹਨੂੰ ਤੜਕਾ ਜਿਹੜਾ ਉਹ ਲਾਵਾਂਗੇ ਹਰੀਆਂ ਮਿਰਚਾਂ ਦਾ, ਕੱਲੀਆਂ ਹਰੀਆਂ ਮਿਰਚਾਂ ਦਾ ਤੜਕਾ ਲਾਵਾਂਗੇ। ਅਤੇ ਜਦੋਂ ਹਰੀਆਂ ਮਿਰਚਾਂ ਆਪਣੀਆਂ ਮਤਲਬ ਕਲਰ ਜਿਹਾ ਚੇਂਜ ਹੋ ਗਿਆ, ਫਿਰ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਜੀਰਾ, ਉਹਨੂੰ ਚਟਕਣ ਦੇਵਾਂਗੇ। ਉਸ ਤੋਂ ਬਾਅਦ ਉਹਦੇ ਵਿੱਚ ਐਡ ਕਰਾਂਗੇ ਪਿਆਜ਼। ਪਿਆਜ਼ ਆਪਾਂ ਪੰਜ ਸੌ ਗ੍ਰਾਮ ਲਏ ਆ ਅਤੇ ਪੰਜ ਸੌ ਗ੍ਰਾਮ ਹੀ ਆਪਾਂ ਇੱਥੇ ਜਿਹੜੇ ਚੱਪਣ ਕੱਦੂ ਲਏ ਆ, ਠੀਕ ਹੈ। ਇਹ ਦੋਨੇ ਚੀਜ਼ਾਂ ਮੇਨ ਆ ਅਤੇ ਇਹਨਾਂ ਦਾ ਉਨਾ ਹੀ ਤੁਸੀਂ ਧਿਆਨ ਰੱਖਣਾ ਵੀ ਜਿੰਨੇ ਤੁਸੀਂ ਚੱਪਣ ਕੱਦੂ ਲੈ ਰਹੇ ਹੋ, ਉਨੇ ਹੀ ਪਿਆਜ਼ ਲੈਣੇ ਆ। ਪਿਆਜ਼ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਆਪਣੇ ਚੱਪਣ ਕੱਦੂ। ਇਹਨਾਂ ਨੂੰ ਪਾ ਕੇ ਹਿਲਾਵਾਂਗੇ ਨਹੀਂ, ਥੋੜ੍ਹਾ ਜਿਹਾ ਹਿਲਾਵਾਂਗੇ ਬਸ, ਅਤੇ ਉੱਪਰ ਉੱਪਰ ਇਹਨੂੰ ਫੈਲਾ ਦਾਂਗੇ, ਪਿਆਜ਼ ਨੀਚੇ ਰਹਿਣ ਦਾਂਗੇ ਅਤੇ ਇਹਨੂੰ ਆਪਾਂ ਢੱਕ ਕੇ ਪਕਾਵਾਂਗੇ। ਇਹਦਾ ਕਾਰਨ ਇਹ ਆ ਕਿ ਜੇ ਤੁਸੀਂ ਇਸ ਤਰੀਕੇ ਨਾਲ ਪਕਾਉਂਗੇ ਤਾਂ ਇਹਦੇ ਵਿੱਚ ਪਾਣੀ ਹੈ ਜਿਹੜਾ ਬਿਲਕੁਲ ਨਹੀਂ ਆਊਗਾ। ਨਹੀਂ ਤਾਂ ਜੇ ਆਪਾਂ ਇਸ ਟਾਈਮ ਇਹਨਾਂ ਦੀ ਸਬਜ਼ੀ ਬਣਾਉਂਦੇ ਤਾਂ ਪਾਣੀ ਬਹੁਤ ਜ਼ਿਆਦਾ ਛੱਡ ਦਿੰਦੇ ਆ। ਪਿਆਜ਼ ਨੇ ਪਹਿਲਾਂ ਹੀ ਪਾਣੀ ਸੋਕ ਲਿਆ ਸੀਗਾ ਅਤੇ ਚੱਪਣ ਕੱਦੂ ਆ ਜਿਹੜੇ ਦੇਖੋ ਉਹਨਾਂ ਦਾ ਜਿਹੜਾ ਪਾਣੀ ਉਹ ਵੀ ਸੋਕਿਆ ਗਿਆ ਏ। ਅਤੇ ਹੁਣ ਇਹ ਬਿਲਕੁਲ ਵਧੀਆ ਖਿਲੇ ਖਿਲੇ ਆਪਣੇ ਜਿਹੜੇ ਚੱਪਣ ਕੱਦੂ ਆ ਬਣ ਕੇ ਤਿਆਰ ਹੋ ਜਾਣਗੇ। ਹੁਣ ਇਹਨੂੰ ਆਪਾਂ ਕੀ ਕਰਨਾ, ਕੁਛ ਨਹੀਂ ਕਰਨਾ, ਇੱਦਾਂ ਹੀ ਰੱਖਣਾ ਦੋ ਤੋਂ ਚਾਰ ਮਿੰਟ ਲਈ। ਤਾਂ ਫਿਰ ਇਹਦੇ ਵਿੱਚ ਆਪਾਂ ਮਸਾਲੇ ਐਡ ਕਰਾਂਗੇ। ਉਹਦੇ 'ਚ ਪਾਵਾਂਗੇ ਆਪਾਂ ਨਮਕ, ਮਿਰਚ ਦਾ ਆਪਾਂ ਆਲਰੇਡੀ ਤੜਕਾ ਲਾ ਚੁੱਕੇ ਹਾਂ। ਅਤੇ ਹੁਣ ਇਹਦੇ ਵਿੱਚ ਆਪਾਂ ਐਡ ਕਰ ਦੇਵਾਂਗੇ ਗਰਮ ਮਸਾਲਾ ਅਤੇ ਹਲਦੀ। ਇਹ ਹਲਦੀ ਆ ਜਿਹੜੀ ਆਪਣੇ ਕੋਲੇ ਘਰ ਦੀ ਆ। ਅਤੇ ਹੁਣ ਇਹਨੂੰ ਆਪਾਂ ਕਰਾਂਗੇ ਮਿਕਸ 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 ਮਿਕਸ, ਠੀਕ ਹੈ। ਅਤੇ ਇਹਦੇ ਨਾਲ ਨਾ ਹੁਣ ਇਹ ਜਿਹੜਾ ਮਤਲਬ ਪਾ ਆਪਾਂ ਨਮਕ ਪਾਇਆ, ਇਹਦੇ ਨਾਲ ਹੋ ਸਕਦਾ ਵੀ ਥੋੜ੍ਹਾ ਜਿਹਾ ਪਾਣੀ ਛੱਡਣ ਪਿਆਜ਼ ਵੀ ਅਤੇ ਚੱਪਣ ਕੱਦੂ ਵੀ। ਇਹਨੂੰ ਹਲਕੇ ਹੱਥਾਂ ਨਾਲ ਤੁਸੀਂ ਮਿਕਸ ਕਰਕੇ ਅਤੇ ਬਸ ਫੇਰ ਇਹਨੂੰ ਛੱਡ ਦੇਣਾ ਹੈ ਪੱਕਣ ਵਾਸਤੇ। ਤੁਸੀਂ ਚਾਹੋ ਤਾਂ ਇਹਨੂੰ ਬਿਨਾਂ ਢੱਕੇ ਵੀ ਪਕਾ ਸਕਦੇ ਆ, ਪਰ ਢੱਕਣ ਨਾਲ ਆਪਣਾ ਜਿਹੜਾ ਟਾਈਮ ਉਹ ਸੇਵ ਹੋ ਜਾਂਦਾ ਹੈ। ਥੋੜ੍ਹਾ ਜਿਹਾ ਸਾਈਡ ਤੋਂ ਛੱਡ ਦਿਓ ਕਿ ਹਵਾ ਜਿਹੀ ਕ੍ਰੋਸ ਹੁੰਦੀ ਰਹੇ, ਹੈ ਨਾ। ਆਹ ਦੇਖੋ ਜਿੱਦਾਂ ਮੈਂ ਛੱਡਿਆ ਹੋਇਆ। ਅਤੇ ਬਸ ਇਹਨੂੰ ਦੋ ਚਾਰ ਵਾਰੀ ਇੱਦਾਂ ਪਲਟਣਾ ਹੈ ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਟਮਾਟਰ। ਟਮਾਟਰ ਆਪਾਂ ਹੁਣ ਪਾਵਾਂਗੇ ਅਤੇ ਕਿਉਂਕਿ ਪਹਿਲਾਂ ਆਪਾਂ ਟਮਾਟਰ ਨਹੀਂ ਪਾਇਆ ਇਹਦੇ ਵਿੱਚ। ਹੁਣ ਦੇਖੋ ਤੁਸੀਂ, ਇਹਦੇ ਵਿੱਚ ਆਪਾਂ ਟਮਾਟਰ ਕੱਟ ਕੇ ਜਿਹੜਾ ਉਹ ਪਾਤਾ ਹੈ ਅਤੇ ਇਹਨੂੰ ਆਪਾਂ ਮਿਕਸ ਕਰ ਦੇਵਾਂਗੇ ਅਤੇ ਬਸ ਫਿਰ ਇਹਨੂੰ ਫਿਰ ਢੱਕ ਦੇਵਾਂਗੇ। ਦੋ ਤੋਂ ਚਾਰ ਮਿੰਟ ਫਿਰ ਢੱਕ ਕੇ ਪਕਾਵਾਂਗੇ ਤਾਂ ਜਿਹੜੀ ਆਪਣੀ ਸਬਜ਼ੀ ਆ ਉਹ ਬਣ ਕੇ ਬਿਲਕੁਲ ਤਿਆਰ ਹੋ ਜੂਗੀ। ਅਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਬਰੀਕ ਕੱਟਿਆ ਹੋਇਆ ਹਰਾ ਧਨੀਆ। ਉਹਨੂੰ ਪਾ ਕੇ ਆਪਾਂ ਉੱਪਰ ਉੱਪਰ ਛੱਡ ਦੇਵਾਂਗੇ ਕਿਉਂਕਿ ਉਹਦੀ ਖੁਸ਼ਬੂ ਆ ਜਿਹੜੀ ਉਹ ਬਹੁਤ ਵਧੀਆ ਲੱਗਦੀ ਆ। ਅਤੇ ਉਹ ਤੋਂ ਬਾਅਦ ਇਹਨੂੰ ਮਿਕਸ ਕਰਨਾ। ਦੇਖੋ ਆਪਣੀ ਸਬਜ਼ੀ ਆ ਜਿਹੜੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ। ਅਤੇ ਹੁਣ ਆਪਾਂ ਇਹਨੂੰ ਫਿਰ ਢੱਕ ਦੇਵਾਂਗੇ। ਹੁਣ ਆਪਾਂ ਚੱਲਦੇ ਹਾਂ, ਮੈਂ ਆਪਣੇ ਕੁਛ ਟੈਸਟ ਕਰਾਉਣੇ ਸੀਗੇ। ਅਤੇ ਜਦੋਂ ਮੈਂ ਘਰੋਂ ਬਾਹਰ ਨਿਕਲੀ ਤਾਂ ਦੇਖਿਆ ਹਰੀਆਂ ਹਰੀਆਂ ਸਬਜ਼ੀਆਂ, ਮੈਂ ਸੋਚਿਆ ਪਹਿਲਾਂ ਸਬਜ਼ੀਆਂ ਹੀ ਲੈ ਲੈਂਦੇ ਹਾਂ। ਹਰੇ ਪਿਆਜ਼ ਆਪਾਂ ਆਪਣੇ ਖੇਤ 'ਚ ਪੱਟ ਲਿਆਏ ਸੀਗੇ। ਅਤੇ ਇਹ ਆਪਣੇ ਹਜੇ ਸੱਤ ਹੀ ਵਜੇ ਅਤੇ ਕਾਫੀ ਜ਼ਿਆਦਾ ਹਨੇਰਾ ਹੋ ਚੁੱਕਿਆ ਹੈ ਦੇਖੋ।
ਟੈਸਟ ਕਰਵਾਉਣ ਗਈ ਸੀ ਮੈਂ ਆਪਣੇ ਤੇ, ਜਿਹਦੀ ਰਿਪੋਰਟ ਬਿਲਕੁਲ ਵੀ ਵਧੀਆ ਨਹੀਂ ਆਈ ਹੈਗੀ ਗੀ। ਅਤੇ ਆਹ ਦੇਖੋ, ਆਪਾਂ ਤੁਹਾਨੂੰ ਦਿਖਾਉਂਦੇ ਆਪਣੀ ਸਬਜ਼ੀ ਮੰਡੀ। ਦੇਖੋ, ਆਪਣੇ ਘਰ ਦੇ ਨਾਲ ਹੀ ਹੈ ਬਿਲਕੁਲ ਰੋਡ ਦੇ ਉੱਪਰ। ਸ਼ਾਮ ਨੂੰ ਕਾਫੀ ਵੱਡੀ ਸਬਜ਼ੀ ਮੰਡੀ ਲੱਗਦੀ ਹੈ ਆਪਣੇ ਇੱਥੇ, ਠੀਕ ਹੈ। ਆਪਾਂ ਇੱਕ ਵੀਰ ਜੀ ਕੋਲ ਗਏ ਅਤੇ ਉਹਨਾਂ ਤੋਂ ਥੋੜ੍ਹੀ ਜਿਹੀ ਸਬਜ਼ੀ ਲਈ ਅਤੇ ਵਾਪਸ ਆਪਾਂ ਘਰ ਨੂੰ ਚਾਲੇ ਪਾ ਤੇ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਪਲੀਜ਼ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਅਤੇ ਮੇਰੀ ਵੀਡੀਓ ਵੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you for watching.